ਸਾਧ ਸੰਗਤ ਜੀ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕੱਲ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸੰਸਾਰ ਦੇ ਭਲੇ ਲਈ ਦੂਜੀ ਉਦਾਸੀ, ਭਾਵ ਦੂਜੀ ਯਾਤਰਾ ਸਤੰਬਰ 1517 ਤੋਂ ਕਰਤਾਰਪੁਰ ਸਾਹਿਬ, ਜੋ ਕਿ ਅੱਜਕੱਲ੍ਹ ਪਾਕਿਸਤਾਨ ਵਿੱਚ ਹੈ, ਉੱਥੋਂ ਦੀ ਸ਼ੁਰੂ ਕਰਦੇ ਹਨ। ਉਹਨਾਂ ਦਿਨਾਂ ਵਿੱਚੋਂ ਲੋਕੀ ਵੈਸ਼ਨੋ ਦੇਵੀ ਨੂੰ ਯਾਤਰਾ ਕਰਦੇ ਸੀ। ਮਹਾਰਾਜ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਵੈਸ਼ਨੋ ਦੇਵੀ ਦੀ ਯਾਤਰਾ ਨੂੰ ਚੱਲ ਪਏ। ਕਰਤਾਰਪੁਰ ਤੋਂ 50 ਮੀਲ ਦੀ ਦੂਰੀ ਤੇ ਇੱਕ ਸ਼ਹਿਰ ਸੀ ਸਿਆਲਕੋਟ। ਸਭ ਤੋਂ ਪਹਿਲੇ ਬਾਬਾ ਜੀ ਇਸ ਸ਼ਹਿਰ ਜਾਂਦੇ ਹਨ ਤੇ ਉੱਥੇ ਪਹੁੰਚ ਕੇ ਉਹਨਾਂ ਨੂੰ ਇੱਕ ਪੀਰ ਮਿਲਦਾ ਹੈ, ਹਮਜ਼ਾ ਗੌਸ। ਹਮਜ਼ਾ ਗੌਸ ਸ਼ਹਿਰ ਨੂੰ ਆਪਣੀ ਸ਼ਕਤੀਆਂ ਦੇ ਨਾਲ ਖਤਮ ਕਰਨਾ ਚਾਹੁੰਦਾ ਸੀ। ਇਸ ਪੀਰ ਕੋਲ ਕਾਫੀ ਰਿੱਧੀਆਂ ਸਿੱਧੀਆਂ ਵੀ ਸਨ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਦੋਂ ਇਸ ਪੀਰ ਨੂੰ ਮਿਲਦੇ ਨੇ ਤੇ ਸਤਿਗੁਰੂ ਜੀ ਨੇ ਆਖਿਆ ਕਿ ਤੁਸੀਂ ਇਸ ਸ਼ਹਿਰ ਨੂੰ ਤਬਾਹ ਕਰਨ ਦੀ ਕਿਉਂ ਜ਼ਿੱਦ ਫੜੀ ਹੈ? ਪੀਰ ਜੀ ਆਖਦੇ ਹਨ ਕਿ ਇਸ ਸ਼ਹਿਰ ਦੇ ਸਾਰੇ ਲੋਕ ਝੂਠੇ ਹਨ। ਧੰਨ ਗੁਰੂ ਨਾਨਕ ਦੇਵ ਜੀ ਆਖਦੇ ਹਨ, ਪੀਰ ਜੀ, ਇਹ ਤੁਹਾਡੀ ਗਲਤਫਹਿਮੀ ਹੈ। ਸਾਰੇ ਸ਼ਹਿਰਾਂ ਵਿੱਚ ਕੁਝ ਲੋਕ ਝੂਠੇ ਹੁੰਦੇ ਹਨ ਤੇ ਕੁਝ ਲੋਕ ਸੱਚੇ ਹੁੰਦੇ ਹਨ। ਪੀਰ ਜੀ ਦੀ ਤਸੱਲੀ ਕਰਨ ਲਈ ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਦੋ ਪੈਸੇ ਦੇ ਕੇ ਭੇਜਿਆ, ਇੱਕ ਪੈਸੇ ਦਾ ਸੱਚ ਖਰੀਦ ਕੇ ਲਿਆਓ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆਓ। ਭਾਈ ਮਰਦਾਨਾ ਜੀ ਦੁਕਾਨਦਾਰਾਂ ਕੋਲ ਪਹੁੰਚਦੇ ਹਨ, ਪਰ ਦੁਕਾਨਦਾਰਾਂ ਦੀ ਸਮਝ 'ਚ ਕੁਛ ਨਹੀਂ ਆਉਂਦਾ। ਉੱਥੇ ਉਹਨਾਂ ਨੂੰ ਮੁੱਲਾ ਖੱਤਰੀ ਨਾਮਕ ਦੁਕਾਨਦਾਰ ਮਿਲਦਾ ਹੈ, ਜੋ ਕਿ ਭਾਈ ਮਰਦਾਨਾ ਜੀ ਨੂੰ ਇੱਕ ਕਾਗਜ਼ ਤੇ ਲਿਖ ਕੇ ਦਿੰਦਾ ਹੈ, ਮਰਨਾ ਸੱਚ ਤੇ ਜੀਣਾ ਝੂਠ। ਭਾਈ ਮਰਦਾਨਾ ਜੀ ਨੇ ਇਹ ਕਾਗਜ਼ ਆ ਕੇ ਪਾਤਸ਼ਾਹ ਜੀ ਨੂੰ ਵਿਖਾ ਦਿੱਤਾ। ਫਿਰ ਪਾਤਸ਼ਾਹ ਜੀ ਨੇ ਪੀਰ ਜੀ ਨੂੰ ਆਖਿਆ ਕਿ ਇਹ ਸ਼ਹਿਰ ਵਿੱਚ ਵੀ ਵੱਡੀ ਕਮਾਈ ਵਾਲੇ ਬੰਦੇ ਰਹਿੰਦੇ ਹਨ ਤੇ ਸਾਰੀਆਂ ਉਂਗਲੀਆਂ ਇੱਕੋ ਬਰਾਬਰ ਨਹੀਂ ਹੁੰਦੀਆਂ। ਇਹ ਸੁਣ ਕੇ ਪੀਰ ਜੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਹੁਣ ਸਤਿਗੁਰੂ ਜੀ ਨੇ ਜਿੱਥੇ ਬੈਠ ਕੇ, ਜਿਸ ਬੇਰੀ ਥੱਲੇ ਬੈਠ ਕੇ ਇਸ ਚੀਜ਼ ਦੀ ਸਿੱਖਿਆ ਦਿੱਤੀ, ਉਹ ਗੁਰਦੁਆਰਾ ਹੈ ਬੌਲੀ ਸਾਹਿਬ ਜੀ। ਹੁਣ ਸਿਆਲਕੋਟ ਤੋਂ ਮਹਾਰਾਜ ਜੀ ਜੰਮੂ ਵੱਲ ਨੂੰ ਚੱਲ ਪਏ। ਜੰਮੂ ਦੇ ਅੰਦਰ ਇੱਕ ਰਘੁਨਾਥ ਮੰਦਿਰ ਹੈ। ਸਤਿਗੁਰੂ ਜੀ ਨੇ ਉੱਥੇ ਮੂਰਤੀ ਪੂਜਾ ਨੂੰ ਹਟਾ ਕੇ ਇੱਕ ਪਰਮਾਤਮਾ ਦੇ ਸਿਮਰਨ ਦਾ ਉਪਦੇਸ਼ ਦਿੱਤਾ। ਫਿਰ ਬਾਬਾ ਜੀ ਅੱਗੇ ਵੈਸ਼ਨੋ ਦੇਵੀ ਨੂੰ ਟੁਰ ਪੈਂਦੇ ਹੈ। ਉੱਥੇ ਵੀ ਪਰਮਾਤਮਾ ਜੀ ਨੇ ਇੱਕ ਪਰਮਾਤਮਾ ਦਾ ਸਿਮਰਨ ਦਾ ਤੇ ਭਗਤੀ ਦਾ ਉਪਦੇਸ਼ ਦਿੱਤਾ। ਮਹਾਰਾਜ ਪਹਿਲੇ ਕਸ਼ਮੀਰ ਦੇ ਪ੍ਰਸਿੱਧ ਨਗਰ ਪਹਿਲਗਾਮ ਪਹੁੰਚਦੇ ਹਨ। ਇੱਥੇ ਵੀ ਉਹਨਾਂ ਨੇ ਇੱਕ ਪਰਮਾਤਮਾ ਦੀ ਭਗਤੀ ਦਾ ਉਪਦੇਸ਼ ਦਿੱਤਾ। ਫਿਰ ਸਤਿਗੁਰ ਜੀ ਅਮਰਨਾਥ ਵੱਲ ਨੂੰ ਟੁਰ ਪਏ। ਅਮਰਨਾਥ ਤੋਂ ਕੁਝ ਮੀਲ ਦੂਰ ਇੱਕ ਗੁਰਦੁਆਰਾ ਬਣਿਆ ਹੈ ਮਟਨ ਸਾਹਿਬ, ਜਿੱਥੇ ਇਸ ਇਲਾਕੇ ਵਿੱਚ ਸਤਿਗੁਰੂ ਜੀ ਨੂੰ ਬ੍ਰਾਹਮਣ ਪੰਡਿਤ ਬ੍ਰਹਮਦਾਸ ਮਿਲਿਆ, ਜੋ ਕਿ ਬਾਬਾ ਜੀ ਦੇ ਉਪਦੇਸ਼ਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਦਾ ਸਿੱਖ ਬਣਿਆ। ਹੁਣ ਮਹਾਰਾਜ ਜੀ ਸੁਮੇਰ ਪਰਬਤ ਨੂੰ ਕੂਚ ਕਰਦੇ ਹਨ ਤੇ ਜਿੱਥੇ ਬਹੁਤ ਵੱਡੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਗੋਰਖਨਾਥ ਜੀ ਤੇ ਉਹਨਾਂ ਦੇ ਚੇਲੇ ਰਹਿੰਦੇ ਸਨ। ਇੱਥੇ ਸਤਿਗੁਰੂ ਜੀ ਸਿੱਧਾਂ ਦੇ ਨਾਲ ਬਹੁਤ ਵੱਡੀ ਚਰਚਾ ਕਰਦੇ ਹਨ, ਜਿਸ ਦਾ ਵੇਰਵਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਿੱਧ ਗੋਸ਼ਟ ਬਾਣੀ ਵਿੱਚ ਮਿਲਦਾ ਹੈ। ਆਖਿਰਕਾਰ ਸਤਿਗੁਰੂ ਜੀ ਨੇ ਸ਼ਬਦ ਦੀ ਸ਼ਕਤੀ ਦੇ ਨਾਲ ਸਿੱਧਾਂ ਨੂੰ ਵੀ ਜਿੱਤ ਲਿਆ ਤੇ ਸਿੱਧਾਂ ਨੇ ਵੀ ਸਤਿਗੁਰੂ ਜੀ ਦੀ ਵਡਿਆਈ ਕਰਦੇ ਹੋਏ ਇਹ ਸ਼ਬਦ ਆਖੇ, ਸਿੱਧ ਆਖਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਉੱਥੋਂ ਦੀ ਸਤਿਗੁਰੂ ਜੀ ਕਸ਼ਮੀਰ ਦੇ ਸ਼ਹਿਰਾਂ ਵਿੱਚੋਂ ਹੁੰਦੇ ਹੋਏ ਕਰਤਾਰਪੁਰ ਨੂੰ ਵਾਪਿਸ ਜਾਂਦੇ ਹਨ। ਸਤਿਗੁਰੂ ਜੀ 1518 ਵਿੱਚ ਵਾਪਿਸ ਆਏ। ਇਹ ਲਗਭਗ 1 ਸਾਲ ਦੀ ਉਦਾਸੀ ਸੀ। ਆਓ ਅਸੀਂ ਵੀ ਰਲ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਦੀ ਮਿਹਨਤ ਨੂੰ ਅੱਗੇ ਲੈ ਕੇ ਜਾਈਏ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਦਾ ਜਿਹੜਾ ਫਰਜ਼ ਹੈ ਉਹ ਨਿਭਾਈਏ। ਇੰਨੀ ਕੁ ਸੇਵਾ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਆਪ ਅੰਦਰ ਹੌਸਲਾ ਦੇ ਕੇ ਬੋਲਣ ਦੀ ਸ਼ਕਤੀ ਬਖਸ਼ੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।